ਸੱਚੀ ਬਾਤਿ ਸੱਚੀ ਬਾਤਿ ਸਾਰਾ ਜਨਮ ਜਨਮ ਦੀ ਕਟੀਰਾ ਤਨਾ ਸੱਚਾ ਬਾਤਿ ਸੱਚਾ ਮਨੁਸ਼ਾ ਜਿਸ ਪਾਤ ਤੈ ਜਿਆ ਸੋਰੀ ਹੈ ਸਰਵਨਾ ਬਾਦੇ ਸੋ ਸੰਤਨਾ ਹੇ ਗੁਰ ਜੀ ਸ਼ਲੋਕ ਮਲਾਤੀ ਜਾ ਮਾਫ ਕਰਦਾ ਤੇ ਜਪਾ ਬ੍ਰਹਮਾਤਰ ਹੈ ਇੱਕ ਸ਼ਬਦ ਰਿਲਾਈ ਨਾਮ ਜੀ ਅਧਾਰ ਹੈ ਸਿੱਧੀ ਵਿਚਾ ਲੱਗੀ ਆਖਰ ਹੈ ਜੋ ਬ੍ਰਹਮ ਸਾਈ ਬ੍ਰਹਮ ਦਾ ਤਿਸ ਦਾ ਬ੍ਰਹਮ ਅਤ ਹੈ ਇੱਕ ਸ਼ਬਦ ਜੁਲਾਈ ਨਾ ਨਿਧੀ ਥਰਨ ਸਿੱਤੀ ਪਿਛੈ ਲੰਗੀ ਆਪ ਹੈ ਜੋ ਹਰ ਹਿਰਦੈ ਸਲਾ ਵਸਾਈ ਬੇਨਾ ਸਤਿਗੁਰਾਂ ਨੂੰ ਪਾਈਐ ਬੁੱਧੋ ਕਰ ਵਿਚਾਰ ਨਾਨਕ ਪੂਰਾ ਭਗਤ ਸਤੁਰ ਮਿਲੈ ਸੁਖ ਪਾਏ ਜੁਗ ਚਾਰ ਮਨਲਾਤੀ ਜਾ ਕੀਆ ਕਰੂ ਕੀਆ ਬਿਰਥਾ ਭੁੱਖ ਸ਼ਬਦੇ ਰੱਖਿਆ ਸ਼ੀਤਲ ਹੋਏ ਆਪ ਗਵਾਹੀ ਅੰਦਰ ਤਿਤ ਸੰਤੁਖਿਆ ਫਿਰ ਭੁੱਖ ਨ ਲੱਗਾਈ ਨਾਨਕ ਜੇ ਗੁਰੂ ਮੁਖ ਕਰੇ ਸੋ ਪਰਮਾਰ ਹੈ ਜੋ ਨਾਮ ਰਮੇ ਲਵਾਈ ਪੌੜੀ ਆਮ ਬਹਾਰੀ ਤਿਨ ਕਾ ਜੋ ਗੁਰ ਮੁਖ ਸਿਖਾ ਜੋ ਨਾਮ ਧਿਆਇ ਤਿਨ ਦਰਸ਼ਨ ਬਿਖਾ ਸੁਣ ਜਸ ਮਾਣੇ ਰੇਖਾ ਹਰ ਨਾਮ ਸਲਾਵੀ ਰੰਗ ਸਿਆਮ ਸਮ ਕੇ ਰੇਖਾ ਧਨ ਧਨ ਸੁਹਾਵਾ ਸੋ ਸਰੀਰ ਥਾਣ ਹੈ ਜਿੱਥੇ ਮੇਰਾ ਵਾਸਾ ਲਾਹੀ ਰੰਗ ਸਿਆ ਸਭ ਕਰੇ ਵਿਖੇ ਕ੍ਰਿਖਾ ਧਨ ਧਨ ਸੁਹਾਵਾ ਸੋ ਸਰੀਰ ਥਾਨ ਹੈ ਜਿਥਾ ਮੇਰਾ ਗੁਰ ਧਰੇ ਵਿਖਾ ਵਾਹੀ ਗੁਰ ਕੀ ਕਾਲਸਾ ਵਾਹਿਗੁਰੂ ਜੀ ਕੀ ਫਤਿਹ